ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹੱਲਾ ਸੰਜਵਾ ਕਰ ਪਹਿਲਾ ਅਸ਼ਟਪਦੀਆ ਇਕ ਓੰਕਾਰ ਸਤ ਗੁਰ ਪ੍ਰਸਾਦ ਸਭ ਜਗ ਜਿਨ ਹੈ ਉਪਾਇਆ ਪਾਈ ਕਰਨ ਕਾਰਨ ਸਮਰਥ ਜੀਓ ਪਿੰਡ ਜਿਨ ਸਾਜਿਆ ਪਾਈ ਦੇ ਕਰ ਆਪਣੀ ਵਥ ਸਭ ਜਗ ਜਿਨ ਹੈ ਉਪਾਇ ਪਾਈ ਕਰਨ ਕਾਰਨ ਸਮਰਥ ਜਿਉ ਪਿੰਡ ਜਨ ਸਾਜਿਆ ਪਾਈ ਦੇ ਕਰ ਆਪਣੀ ਵਥ ਕਿ ਨ ਕਹੀਆ ਕਿਉਂ ਦੇਖੀਐ ਪਾਈ ਕਰਤਾ ਏਕ ਅਕਥ ਗੁਰ ਗੋਵਿੰਦ ਸਲਾਹੀਐ ਪਾਈ ਜਿਸ ਤੇ ਜਾਪ ਤਤ ਮੇਰੇ ਮਾਨ ਜਪੀਆ ਹਰ ਭਗਵੰਤਾ ਨਾਮਦਾਨ ਦੇ ਜਾਣ ਆਪਣੇ ਦੁਖ ਦਰਦ ਕਾ ਹੰਤਾ ਰਹਾਉ ਜਾ ਕੇ ਕਰ ਸਭ ਕਿਛ ਹੈ ਪਾਈ ਨੌ ਨਿਦ ਪਰੇ ਪੰਡਾਰ ਤਿਸ ਕੀ ਕੀਮਤ ਨਾਪ ਵੈ ਪਾਈ ਊਚਾ ਅਗਮ ਅਪਾਰ ਦੀਏ ਜੰਤ ਪ੍ਰਤਿਪਾਲਦਾ ਪਾਈ ਨਿਤ ਨਿਤ ਕਰਦਾਸਾਰ ਸਤਿ ਗੁਰ ਪੂਰਾ ਭੇਟੀਐ ਪਾਈ ਸਬਦ ਮਿਲਾਵਣ ਹਾਰ ਦੇ ਚਰਨ ਸਰੇ ਵੀ ਅਹ ਪਾਈ ਪ੍ਰਮ ਭਉ ਹੋਵੇ ਨਾਸ ਮੇਲ ਸੰਤ ਸਵਾ ਮਨ ਮਾਂਜੀਐ ਪਾਈ ਹਰ ਕੈ ਨਾਮ ਨਿਵਾਸ ਮੇਟਾ ਅੰਦੇਰਾ ਅਗਿਆਨਤਾ ਪਾਈ ਕਮਲ ਹੋਵੇ ਪਰਗਾਸ ਗੁਰਬਚਨੀ ਸੁਖ ਊਪਜੈ ਪਾਈ ਸਭ ਫਲ ਸਤ ਗੁਰ ਪਾਸ ਮੇਰਾ ਤੇਰਾ ਛੋਡੀ ਐ ਪਾਈ ਹੋਈ ਐ ਸਭ ਕੀ ਤੂਰ ਘਾਟ ਘਾਟ ਬ੍ਰਹਮ पसਾਰਿਆ ਪਾਈ ਬੇਖ ਸੁਣੇ ਹਜੂਰ ਜੇ ਤਦ ਦਿਨ ਵਿਸਰਾ पार ब्रह्म पाई तेत द मरि चूर कर्ण करावन समरथो पाई सर्व कला परपूर प्रेम पदार्थ नाम है पाई ਮਾਇਆ ਮੋਹ ਬਿਨਾਸ ਤਿਸ ਪਾਵੈ ਤਾਂ ਮੇਲ ਲਐ ਪਾਈ ਹਿਰਦੈ ਨਾਮ ਨਿਵਾਸ ਗੁਰਮੁਖ ਕਮਲ ਪਰਗਾਸੀਐ ਪਾਈ ਹਿਰਦੈ ਹੋਵੇ ਪਰਗਾਸ ਪ੍ਰਗਟ ਪਾਇਆ ਪ੍ਰਤਾਪ ਪ੍ਰਭ ਭਾਈ ਮੌਲਿਆ ਤਰਤ ਆਕਾਸ ਗੁਰਪੂਰ ਸੰਤੋਖਿਆ ਪਾਈ ਅਹਨਿਸ ਲਾਗਾ ਪਾਉ ਰਸਨਾ RAM ਰਵ ਸਦਾ ਪਾਈ ਸਾਚਾ ਸਾਦ ਸੋ ਆਉ ਕਰਨੀ ਸੁਣ ਸੁਣ ਜੀਵ ਆ ਪਾਈ ਨਹਿ ਚਲ ਪਾਇਾ ਥਾ ਜਿਸ ਪ੍ਰਤੀਤ ਨ ਆਵਈ ਪਾਈ ਸੋ ਜਿੜਾ ਜਲ ਜਾਓ ਬਹੁ ਗੁਣ ਮੇਰੇ ਸਾਹਿਬੈ ਪਾਈ ਹਉ ਤਿਸ ਕੈ ਬਲ ਜਾਓ ਓਹ ਨਿਰਗੁਣੀ ਆਰੇ ਪਾਲਦਾ ਪਾਈ ते थावे थाव रिजक संबाहे सास सास पाई गूड़ा नाओ जिस गुर साचा पेटी है पाई पूरा तिस करमाओ तिस बिन कडी न पाई सर्व कला पर पूर गिरास ना विसरै पाई पेखाओ सदा हजूर साधु संग मिलाया पाई सर्व रहया भरपूर जिना प्रीत मा लगिया पाई ਸੇ ਨਿਤ ਨਿਤ ਮਰਦੇ ਝੂਰ ਅੰਚਲ ਲਾਏ ਤਰਾਇਆ ਪਾਈ ਭਉ ਜਲ ਦੁਖ ਸੰਸਾਰ ਕਰ ਕਿਰਪਾ ਨਦਰ ਨਿਹਾਲਿਆ ਪਾਈ ਕਿਤੋ ਨਾ अंग अपार मन तन शीतल होया पाई भोजन नाम शरणागति पाई जे किल बिख काटण हार ਮਾਨਤਨ ਸੀਤਲ ਹੋਇਆ ਭਾਈ ਪੂਜਨ ਨਾਮ ਅਦਾਰ ਨਾਨਕ ਤਿਸ ਸਰਨਾਗਤੀ ਭਾਈ ਜੇ ਕਿਲ ਵਿਖ ਕਾਟਣ ਹਾਰ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਘਰ ਪਹਿਲਾ ਅਸ਼ਟਪਦੀਆ ਇੱਕ ਓੰਕਾਰ ਸਤ ਗੁਰ ਪ੍ਰਸਾਦ ਸਭ ਜਗ ਜਿਨਹੇ ਉਪਾਇਆ ਭਾਈ ਕਰਨ ਕਾਰਨ ਸਮਰਥ ਜੀਓ ਪਿੰਡ ਜਿਨੁ ਸਾਜਿਆ ਪਾਈ ਦੇ ਕਰ ਆਪਣੀ ਵਥ